ਤੇਰੀ ਜੇਬ 'ਚ ਕਿੰਨੇ ਪੈਸੇ ਆ? ਨਾ ਨਾ, 500-400 ਦਾ ਕੋਈ 100 ਦਾ ਨੋਟ ਮੈਨੂੰ ਦੇ। ਤੁਹਾਨੂੰ ਉਦਾਹਰਨ ਨਾਲ ਸਮਝਾਉਂਦਾ ਮੈਂ, ਧਿਆਨ ਦਿਓ। ਆਹ ਕਾਗਜ਼ ਆ, ਇਹਨੂੰ ਰੁਪਈਆ ਕਹਿੰਦੇ ਆ। ਭਾਰਤ ਦੇ ਵਿੱਚ ਰੁਪਈਆ ਬੋਲਿਆ ਜਾਂਦਾ, ਯੂਰਪ 'ਚ ਯੂਰੋ ਬੋਲਿਆ ਜਾਂਦਾ, ਇੰਗਲੈਂਡ 'ਚ ਪਾਉਂਡ ਬੋਲਿਆ ਜਾਂਦਾ, ਦੁਬਈ 'ਚ ਦਰਾਮ ਬੋਲਿਆ ਜਾਂਦਾ, ਬੰਗਲਾਦੇਸ਼ ਟਕਾ ਬੋਲਿਆ ਜਾਂਦਾ, ਅਮਰੀਕਾ ਕੈਨੇਡਾ 'ਚ ਡਾਲਰ ਬੋਲਿਆ ਜਾਂਦਾ। ਉਹ ਕਹਿੰਦੇ ਇਹ ਕਾਗਜ਼ ਪੂਰੀ ਦੁਨੀਆ ਤੋਂ ਬੰਦ ਕਰ ਦੇਣਾ ਤੇ ਪੂਰੀ ਦੁਨੀਆ ਦੀ ਕਰੰਸੀ ਮੋਬਾਈਲਾਂ 'ਚ ਲਿਆਉਣੀ ਹੈ। ਜਿਹੜੀ ਕਰੰਸੀ ਨੂੰ ਬੋਲਦੇ ਆ ਉਹ ਡਿਜੀਟਲ ਕਰੰਸੀ। ਤੁਸੀਂ ਆ ਚੁੱਕੇ ਆ ਇਹਦੇ 'ਚ। ਤੁਸੀਂ ਪੈਟਰੋਲ ਪਵਾਉਂਦੇ ਹੋ, ਡੀਜ਼ਲ ਪਵਾਉਂਦੇ ਹੋ, ਬਾਜ਼ਾਰ 'ਚੋਂ ਸਮਾਨ ਖਰੀਦਦੇ ਹੋ ਤਾਂ ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਅੱਗੇ ਕਰਦੇ ਹੋ, ਪੈਸੇ ਕੱਟੇ ਜਾਂਦੇ ਆ। ਐਂ ਕਰਦੇ ਹੋ ਨਾ? ਇਹ ਵਧੀਆ ਗੱਲ ਨਹੀਂ ਹੈਗੀ ਵੀ ਚਲੋ ਨਾ ਪੈਸੇ ਡਿੱਗਣ ਦਾ ਡਰ, ਨਾ ਖੁੱਲੇ ਕਰਾਉਣ ਦਾ ਚੱਕਰ। 20 ਦਾ ਸਮਾਨ ਲਿਆ 20 ਰੁਪਏ ਕਟਾਤੇ, 50 ਦਾ ਲਿਆ 50 ਕਟਾਤੇ, 100 ਦਾ ਲਿਆ 100 ਕੱਟੇ ਗਏ। ਸਮਝਣ ਦੀ ਕੋਸ਼ਿਸ਼ ਕਰੋ। ਇਹ 500 ਦਾ ਕਾਗਜ਼ ਹੈ, ਇਹਦਾ ਮਾਲਕ ਕੌਣ ਆ ਬਈ? ਇਹਦਾ ਮਾਲਕ ਕੌਣ ਆ? ਇਹ ਬੰਦਾ ਨਾ, ਇਹਦੀ ਮਰਜ਼ੀ ਹੈ 500 ਰੁਪਏ ਦੀ ਚਾਹੇ ਬੋਤਲ ਸ਼ਰਾਬ ਦੀ ਪੀਵੇ, ਚਾਹੇ ਜੂਸ ਪੀਵੇ, ਚਾਹੇ ਕੁੜਤਾ ਖਰੀਦੇ, ਚਾਹੇ ਪੱਗ ਖਰੀਦੇ, ਇਹਦੀ ਮਰਜ਼ੀ ਹੈ ਨਾ, ਕਿਉਂਕਿ ਮਾਲਕ ਇਹ ਹੈ, ਇਹਦੀ ਜੇਬ 'ਚ ਹੈ। ਜਦੋਂ ਇਹ ਕਰੰਸੀ ਡਿਜੀਟਲ ਹੋ ਗਈ, ਇਹ ਕਰੰਸੀ ਆ ਮੋਬਾਈਲ 'ਚ ਆ ਗਈ, ਆਹ ਬੰਦ ਹੋ ਗਿਆ। ਇਹ ਨਿਊ ਵਰਲਡ ਆਰਡਰ ਵਾਲੇ ਕਹਿੰਦੇ ਆ ਕਿ ਪੂਰੀ ਦੁਨੀਆ 'ਚੋਂ ਕਾਗਜ਼ ਬੰਦ ਕਰਕੇ ਸਾਰਾ ਪੈਸਾ ਮੋਬਾਈਲ 'ਚ ਲੈ ਆਉਣਾ। ਜਿੱਦੇ ਬੰਦ ਹੋ ਗਿਆ, ਸਾਰਾ ਪੈਸਾ ਮੋਬਾਈਲ 'ਚ ਆ ਗਿਆ, ਉਦੋਂ ਇਹਦਾ ਮਾਲਕ, ਇਹਦਾ ਕੰਟਰੋਲ ਕਿਹਦੇ ਕੋਲ ਹੋਊਗਾ? ਨਾ ਆਹ ਦੇਖੋ, ਇਹ ਬੰਦੇ ਦੇ ਦੋ ਚੀਜ਼ਾਂ ਜੇਬ 'ਚ ਹੈ, ਇੱਕ ਨੋਟ, ਇੱਕ ਮੋਬਾਈਲ। ਇਹ ਨੋਟ ਦਾ ਮਾਲਕ ਇਹ ਆਪਣੀ ਮਰਜ਼ੀ ਨਾਲ ਵਰਤ ਸਕਦਾ ਹੈ, ਇਹਨੂੰ ਆਪਣੀ ਮਰਜ਼ੀ ਨਾਲ ਚਲਾ ਸਕਦਾ। ਨੈਟ ਬੰਦ ਹੋ ਗਿਆ, ਇਹਦੀ ਕੀ ਕੀਮਤ ਹੈ? ਇਹਦਾ ਕੰਟਰੋਲ ਕਿਹਦੇ ਕੋਲੇ ਆ? ਸਮਝ ਗਏ ਨਾ ਗੱਲ ਨੂੰ? ਤੁਹਾਡੇ ਬੈਂਕਾਂ ਦੇ ਖਾਤੇ, ਤੁਹਾਡੇ ਆਧਾਰ ਕਾਰਡ, ਤੁਹਾਡੇ ਪੈਨ ਕਾਰਡ, ਤੁਹਾਡੇ ਵੋਟਰ ਕਾਰਡ, ਬੈਂਕਾਂ ਦੇ ਆਪਣੀ ਜ਼ਮੀਨ ਦੇ ਨੰਬਰ, ਮੋਬਾਈਲ ਨੰਬਰ ਅਟੈਚ ਕਰਤੇ, ਪਤਾ ਲਿੰਕ ਕਰ ਦਿੱਤੇ ਗਏ, ਜੋੜਤੇ ਆ। ਜਦੋਂ ਅੱਜ ਇਹਦੇ ਕੋਲੇ ਇਹਦੀ ਮਰਜ਼ੀ ਆ, ਜੋ ਮਰਜ਼ੀ ਵਰਤੇ। ਜਿੱਦੇ ਸਾਰਾ ਬੰਦ ਹੋ ਗਿਆ ਕਾਗਜ਼ ਤੇ ਆਪਣੀ ਬਈ ਤੇ ਸਾਰਾ ਪੈਸਾ ਮੋਬਾਈਲ 'ਚ ਆ ਗਿਆ, ਉਹਦੇ ਬਾਜ਼ਾਰ ਗਿਆ ਹੈ, ਇਹਦਾ ਮਨ ਕੀਤਾ ਮੈਂ ਕੁੜਤਾ ਪਜਾਮਾ ਲੈਣਾ ਹੈ, ਕੁੜਤਾ ਪਜਾਮਾ ਥਾਨ ਚੋਂ ਪਲਵਾਇਆ, ਸਕੈਨਰ ਦੇ ਅੱਗੇ ਮੋਬਾਈਲ ਕੀਤਾ, ਉਹਦੇ ਲਿਖਿਆ ਆ ਜਾਊਗਾ ਪੈਸੇ ਟ੍ਰਾਂਸਫਰ ਨਹੀਂ ਹੋ ਸਕਦੇ।
ਇਹ ਬਾਜ਼ਾਰ 'ਚ ਗਿਆ, ਇਹਦਾ ਮਨ ਕੀਤਾ ਜੂਸ ਪੀਣਾ, ਇਹਨੇ ਪੈਸੇ ਕਟਾਉਣੇ ਚਾਹੇ, ਉਹ ਕਹਿਣਗੇ ਪੈਸੇ ਟ੍ਰਾਂਸਫਰ ਨਹੀਂ ਹੁੰਦੇ ਉਹਨਾਂ ਦੇ ਖਾਤੇ 'ਚ। ਬਾਜ਼ਾਰ ਦੇ ਵਿੱਚ ਬਰਗਰ ਆਇਆ, ਪੀਜ਼ਾ ਆਇਆ, ਉਹ ਖਾ ਲਾ। ਬਾਜ਼ਾਰ ਦੇ ਵਿੱਚ ਸਾਡਾ ਬ੍ਰਾਂਡ, ਸਾਡੀ ਕੰਪਨੀ ਦਾ ਕੱਪੜਾ ਵਿਕਣ ਆਇਆ, ਉਹ ਲੈ ਲਾ। ਤੁਸੀਂ ਕਹੋਗੇ ਧੱਕਾ ਯਾਰ, ਨਾ ਮਰਜ਼ੀ ਦਾ ਖਾ ਸਕਦੇ ਆ, ਨਾ ਮਰਜ਼ੀ ਦਾ ਪੀ ਸਕਦੇ, ਨਾ ਮਰਜ਼ੀ ਦਾ ਪਹਿਨ ਸਕਦੇ ਆ। ਤੁਸੀਂ ਬੰਬੀਹੇ ਵਾਲੇ ਹੋ, ਪਿੰਡ 'ਚ ਰਾਇ ਕਰੋਗੇ, ਰਾਇ ਕਰਕੇ ਝੰਡੇ ਚੱਕੋਗੇ, ਝੰਡੇ ਚੱਕ ਕੇ ਜਾਓਗੇ ਸੜਕਾਂ ਤੇ, ਹਾਈਵੇ ਘੇਰ ਲਓਗੇ। ਜਦੋਂ ਹਾਈਵੇ ਘੇਰ ਲਿਆ, ਇੱਥੇ ਇੰਟੈਲੀਜੈਂਸ ਸੀਆਈਡੀ ਆ ਜਾਣੀ ਹੈ ਤੁਹਾਡੇ ਪਿੰਡ 'ਚ ਵੀ ਪੜਤਾਲ ਕਰੋ ਬੰਬੀਹੇ ਪਿੰਡ ਦੇ ਵਿੱਚੋਂ ਕਿਹੜੇ ਕਿਹੜੇ ਬੰਦੇ ਧਰਨੇ 'ਚ ਗਏ ਆ। ਜੱਗਰ ਗਿਆ, ਮੱਘਰ ਗਿਆ, ਦਰਸ਼ਨ ਗਿਆ, ਜੀਤਾ ਗਿਆ, ਬਲਜੀਤਾ ਗਿਆ, ਪਿੱਕਰ ਗਿਆ। ਲਓ ਵੀ ਇਹਨਾਂ ਦੇ ਖਾਤੇ ਬੰਦ ਕਰ ਦੇ। ਹਾਂ, ਖਾਤੇ ਬੰਦ ਹੋ ਗਏ। ਜਦੋਂ ਖਾਤੇ ਬੰਦ ਹੋ ਗਏ, ਪੈਸਾ ਤੁਹਾਡੀ ਜੇਬ 'ਚ ਨਹੀਂ, ਪੈਸਾ ਮੋਬਾਈਲਾਂ 'ਚ ਹੈ ਤੇ ਚੀਜ਼ ਤੁਸੀਂ ਹਰ ਇੱਕ ਬਾਜ਼ਾਰ 'ਚੋਂ ਖਰੀਦਣੀ ਆ, ਫਿਰ ਗੋਡਿਆਂ ਭਾਰ ਆ ਗਏ ਕਿ ਨਹੀਂ ਆ ਗਏ? ਇਹ ਆ ਨਿਊ ਵਰਲਡ ਆਰਡਰ ਦੀ ਨੀਤੀ, ਜਿਹੜੀ ਪੂਰੀ ਦੁਨੀਆ ਨੂੰ ਆਪਣੀ ਮੁੱਠੀ 'ਚ ਕਾਬੂ ਕਰ ਲੈਣਾ ਚਾਹੁੰਦੀ ਹੈ।